ਯੂ ਐਸ ਏ ਦੀ ਡੋਨਾਲਡ ਟਰੰਪ ਸਰਕਾਰ ਦੇ ਵੱਲੋਂ ਲਗਾਤਾਰ ਭਾਰਤੀ ਅਤੇ ਦੂਜੇ ਦੇਸ਼ਾਂ ਦੇ ਲੋਕਾਂ ਨੂੰ America ਦੇ ਵਿੱਚੋਂ Deport ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਆ। ਤਾਂ ਵੱਖ-ਵੱਖ ਜਹਾਜ਼ਾਂ ਦੇ ਜ਼ਰੀਏ ਲਗਾਤਾਰ ਜਿਹੜੇ ਨੇ ਭਾਰਤੀ ਜਿਹੜੇ ਨੇ ਭਾਰਤ ਦੇ ਵਿੱਚ Deport ਕੀਤੇ ਜਾ ਰਹੇ ਨੇ। ਤਾਂ ਹੁਣ ਇੱਕ ਹੋਰ ਜਹਾਜ਼ ਦੇ ਜ਼ਰੀਏ ਪੰਜਾਹ ਦੇ ਕਰੀਬ ਨੌਜਵਾਨਾਂ ਨੂੰ ਭਾਰਤ ਵਿੱਚ Deport ਕੀਤਾ ਗਿਆ। ਤਾਂ ਹਰਿਆਣਾ ਦੇ ਦੱਸੇ ਜਾ ਰਹੇ ਨੇ ਇਹ ਪੰਜਾਹ ਨੌਜਵਾਨ, ਜਿਨ੍ਹਾਂ ਨੂੰ ਦਿੱਲੀ ਏਅਰਪੋਰਟ ਤੇ ਜਦੋਂ ਜਹਾਜ਼ ਉਤਰਿਆ ਤਾਂ ਨੌਜਵਾਨਾਂ ਦੇ ਹੱਥਾਂ ਅਤੇ ਪੈਰਾਂ ਤੇ ਬੇੜੀਆਂ ਬੰਨੀਆਂ ਹੋਈਆਂ ਸੀਗੀਆਂ। ਤਾਂ ਉਹਨਾਂ ਨੂੰ ਪੰਜਾਹ ਦੇ ਕਰੀਬ ਨੌਜਵਾਨ ਜਿਹੜੇ ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਦੱਸੇ ਜਾ ਰਹੇ ਨੇ, ਉਹਨਾਂ ਨੂੰ America ਦੇ ਵੱਲੋਂ ਹੁਣ Deport ਕੀਤਾ ਗਿਆ ਵਾ। ਦੱਸ ਦਈਏ ਤੁਹਾਨੂੰ ਕਿ ਚਾਰ ਤੋਂ ਛੇ ਮਹੀਨੇ ਜੇਲ੍ਹ ਦੇ ਵੱਖ-ਵੱਖ America ਦੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹਿ ਬੰਦ ਰਹਿਣ ਤੋਂ ਬਾਅਦ ਹੁਣ ਉਹਨਾਂ ਨੂੰ ਭਾਰਤ ਵਾਸਤੇ Deport ਕੀਤਾ ਗਿਆ। ਤਾਂ ਇਹ ਉਹ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਜਿਹੜੇ ਨੇ ਅਵੈਧ ਤੌਰ ਤੇ America ਦੇ ਵਿੱਚ ਰਿਹਾ ਜਾ ਰਿਹਾ ਸੀ, ਡੰਕੀ ਰੂਟ ਦੇ ਜ਼ਰੀਏ ਜਿਹੜਾ ਵਾ America ਦੇ ਵਿੱਚ ਪ੍ਰਵੇਸ਼ ਕੀਤਾ ਸੀਗਾ, ਜਿਸ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ America ਦੇ ਵਿੱਚ ਪ੍ਰਵੇਸ਼ ਕੀਤਾ ਗਿਆ ਤਾਂ ਉਹਨਾਂ ਨੂੰ ਸੁਰੱਖਿਆ ਬਲਾਂ ਵੱਲੋਂ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਗਿਆ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਜੇਲ੍ਹਾਂ 'ਚ ਰੱਖਣ ਤੋਂ ਬਾਅਦ ਹੁਣ ਪੰਜਾਹ ਦੇ ਕਰੀਬ ਨੌਜਵਾਨਾਂ ਨੂੰ, ਜੋ ਕਿ ਹਰਿਆਣੇ ਦੇ ਦੱਸੇ ਜਾ ਰਹੇ ਨੇ ਵਾ ਹਰਿਆਣੇ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਭਾਰਤ Deport ਕਰ ਦਿੱਤਾ ਗਿਆ। ਚਾਲੀ ਤੋਂ ਪੰਜਾਹ ਲੱਖ ਰੁਪਏ ਦੇ ਕਰੀਬ ਖਰਚ ਕਰਕੇ ਇਹ ਨੌਜਵਾਨ ਦੱਸੇ ਜਾ ਰਹੇ ਨੇ ਕਿ America ਗਏ ਸੀ, ਡੰਕੀ ਰੂਟ ਦੇ ਜ਼ਰੀਏ ਯੂ ਐਸ ਏ ਦੇ ਵਿੱਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ America ਦੇ ਵਿੱਚ ਪ੍ਰਵੇਸ਼ ਕਰਦੇ ਨੇ ਤਾਂ ਉੱਥੇ ਸੁਰੱਖਿਆ ਬਲਾਂ ਦੇ ਵੱਲੋਂ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਸੀਗਾ। ਤਾਂ ਕਈ ਮਹੀਨੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰੱਖਣ ਤੋਂ ਬਾਅਦ ਹੁਣ ਯੂ ਐਸ ਏ ਸਰਕਾਰ ਦੇ ਵੱਲੋਂ, ਡੋਨਾਲਡ ਟਰੰਪ ਸਰਕਾਰ ਦੇ ਵੱਲੋਂ ਜਿਹੜਾ ਵਾ ਇਹਨਾਂ ਨੌਜਵਾਨਾਂ ਨੂੰ ਭਾਰਤ Deport ਕਰ ਦਿੱਤਾ ਗਿਆ ਤੇ ਇਹਨਾਂ ਦਾ ਜਹਾਜ਼ ਜਿਹੜਾ ਵਾ ਇੰਦਰਾ ਗਾਂਧੀ ਏਅਰਪੋਰਟ ਤੇ ਦਿੱਲੀ ਦੇ ਵਿੱਚ ਉਤਰਿਆ ਤੇ ਉੱਥੇ ਹਰਿਆਣਾ ਦੇ ਅਧਿਕਾਰੀ ਇਹਨਾਂ ਨੂੰ ਰਿਸੀਵ ਕਰਨ ਵਾਸਤੇ ਮੌਜੂਦ ਸੀਗੇ ਤੇ ਜਿਹੜੇ ਕੁਝ ਨੌਜਵਾਨਾਂ ਦੇ ਅਪਰਾਧਿਕ ਮਾਮਲੇ ਸੀ ਉਹਨਾਂ ਨੂੰ ਉੱਥੇ ਹੀ ਮੌਕੇ ਤੇ ਹਿਰਾਸਤ ਵਿੱਚ ਲੈ ਲਿੱਤਾ ਗਿਆ ਤੇ ਬਾਕੀਆਂ ਨੂੰ ਸੰਬੰਧਿਤ ਜ਼ਿਲ੍ਹੇ ਦੇ ਵਾਸਤੇ ਰਵਾਨਾ ਕਰ ਦਿੱਤਾ ਗਿਆ ਵਾ। ਤਾਂ ਦੱਸ ਦਈਏ ਤੁਹਾਨੂੰ ਕਿ ਇਸ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦਾ ਖਾਸ ਗੁਰਗਾ ਵੀ ਦੱਸਿਆ ਜਾ ਰਿਹਾ, ਜਿਸ ਨੂੰ ਜਿਹੜਾ ਵਾ America ਦੇ ਵੱਲੋਂ Deport ਕੀਤਾ ਗਿਆ। ਉਸ ਦੇ ਖਿਲਾਫ ਜਿਹੜਾ ਵਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਜਦੋਂ ਉਸ ਨੂੰ ਇੰਡੀਆ Deport ਕੀਤਾ ਗਿਆ ਤਾਂ ਉੱਥੇ ਹਰਿਆਣਾ ਪੁਲਿਸ ਦੇ ਵੱਲੋਂ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਵਾ। ਲੱਖਾ ਨਾਮ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ, ਜਿਹੜਾ America ਦੇ ਵਿੱਚ ਬਹਿ ਕੇ ਫਿਰੌਤੀ ਦੇ ਜਿਹੜਾ ਵਾ ਮਾਮਲੇ ਦੇ ਵਿੱਚ ਸੰਲਿਪਤ ਸੀਗਾ, ਜਿਸ ਤੋਂ ਬਾਅਦ ਹਰਿਆਣਾ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕਰਦੇ ਹੋਏ ਜਿਹੜਾ ਵਾ ਲੁੱਕਆਊਟ ਨੋਟਿਸ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ। ਤਾਂ ਹੁਣ ਯੂ ਐਸ ਏ ਦੇ ਵੱਲੋਂ ਇਸ ਇਸ ਨੂੰ Deport ਕੀਤਾ ਗਿਆ ਤਾਂ ਉਸ ਨੂੰ ਦਿੱਲੀ ਤੋਂ ਹੀ ਏਅਰਪੋਰਟ ਤੋਂ ਹੀ ਹਿਰਾਸਤ ਵਿੱਚ ਲੈ ਕੇ ਅਗਲੀ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਆ। ਤੇ ਉੱਥੇ ਹੀ ਬਾਕੀ ਨੌਜਵਾਨ ਜਿਹੜੇ ਹਰਿਆਣਾ ਦੇ ਵੱਖ-ਵੱਖ ਛੇ ਜ਼ਿਲ੍ਹਿਆਂ ਨਾਲ ਸੰਬੰਧਿਤ ਆ, ਉਹਨਾਂ ਨੂੰ ਆਪਣੇ ਜ਼ਿਲ੍ਹੇ ਦੇ ਵਿੱਚ ਭੇਜ ਦਿੱਤਾ ਗਿਆ ਵਾ, ਪਹਿਲੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਰਵਾਨਾ ਕਰ ਦਿੱਤਾ ਗਿਆ ਵਾ। ਤਾਂ ਦੱਸ ਦਈਏ ਤੁਹਾਨੂੰ ਕਿ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ America ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਭਾਰਤੀਆਂ ਨੂੰ Deport ਕੀਤਾ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੇ ਭਾਰਤੀਆਂ ਨੂੰ Deport ਕੀਤਾ ਗਿਆ ਸੀਗਾ। ਤਾਂ ਪੰਜਾਬ ਦੀ ਇੱਕ ਪਚਾਸੀ ਸਾਲ ਦੀ ਬਜ਼ੁਰਗ ਮਹਿਲਾ ਨੂੰ ਵੀ ਜਦੋਂ Deport ਕੀਤਾ ਗਿਆ ਸੀਗਾ, ਤਾਂ ਇਸ ਮਾਮਲੇ ਨੂੰ ਲੈ ਕੇ ਕਾਫੀ ਜਿਹੜਾ ਵਾ ਇਸ ਮਾਮਲੇ ਨੂੰ ਲੈ ਕੇ ਕਾਫੀ ਬਿਆਨਬਾਜ਼ੀ ਵੀ ਸਾਹਮਣੇ ਆਈ ਸੀਗੀ। ਤਾਂ America ਦੇ ਵੱਲੋਂ ਲਗਾਤਾਰ ਉਹ ਲੋਕ ਜਿਹੜੇ America ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਲਗਾਤਾਰ ਹੁਣ Deport ਕੀਤਾ ਜਾ ਰਿਹਾ। ਤਾਂ ਉਸੇ ਲੜੀ ਤਹਿਤ ਹੁਣ ਪੰਜਾਹ ਦੇ ਕਰੀਬ ਨੌਜਵਾਨਾਂ ਨੂੰ America ਤੋਂ Deport ਕੀਤਾ ਗਿਆ, ਜਿਹੜੇ ਹਰਿਆਣੇ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ।